ਸਤਿ ਸ਼੍ਰੀ ਅਕਾਲ ਜੀ, Alfaz zindagi de channel ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇਗੀ। ਘਰ ਵਿੱਚ ਬਹੁਤ ਖਾਣਾ ਤਿਆਰ ਹੋ ਰਿਹਾ ਸੀ ਤੇ ਇਹ ਖਾਣੇ ਦੀ ਖੁਸ਼ਬੂ ਬਹੁਤ ਆ ਰਹੀ ਸੀ। ਕਮਰੇ 'ਚ ਬੈਠੀ ਕੁਲਵੰਤ ਕੌਰ ਦੀ ਭੁੱਖ ਹੋਰ ਤੇਜ਼ ਹੋ ਰਹੀ ਸੀ। ਉਸ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ। ਫਿਰ ਉਹ ਸੋਚ ਰਹੀ ਸੀ ਕਿ ਉਸ ਨੂੰ ਤਾਂ ਕਿਸੇ ਨੇ ਇੰਨਾ ਸਵਾਦ ਖਾਣਾ ਨਹੀਂ ਦੇਣਾ, ਉਸ ਨੂੰ ਤਾਂ ਸਿਰਫ ਜੂਠੇ ਬਰਤਨ ਨਹੀਂ ਬਰਤਨ ਹੀ ਮਾਂਜਣੇ ਪੈਣੇ ਨੇ। ਕੁਲਵੰਤ ਦੀ ਨੂੰਹ ਦਾ ਨਾਮ ਰਜਨੀ ਸੀ, ਕਿਉਂਕਿ ਕੁਲਵੰਤ ਦੀ ਨੂੰਹ ਸਿਰਫ ਆਪਣੇ ਲਈ ਹੀ ਖਾਣਾ ਬਣਾ ਰਹੀ ਸੀ, ਕਿਉਂਕਿ ਉਸ ਦੀ ਨੂੰਹ ਦੀਆਂ ਸਹੇਲੀਆਂ ਨੇ ਖਾਣੇ 'ਤੇ ਆਉਣਾ ਸੀ। ਫਿਰ ਰਜਨੀ ਦੀਆਂ ਸਹੇਲੀਆਂ ਘਰ ਆ ਜਾਂਦੀਆਂ ਨੇ ਤੇ ਉਹ ਸਾਰੀਆਂ ਬੈਠ ਕੇ ਖਾਣਾ ਖਾਂਦੀਆਂ ਨੇ ਤੇ ਰਜਨੀ ਆਪਣੇ ਬੱਚਿਆਂ ਨੂੰ ਵੀ ਖਾਣਾ ਦੇ ਦਿੰਦੀ ਹੈ। ਫਿਰ ਰਜਨੀ ਦੀਆਂ ਸਹੇਲੀਆਂ ਖਾਣਾ ਖਾਣ ਤੋਂ ਬਾਅਦ ਆਪਣੇ ਘਰ ਚਲੀਆਂ ਗਈਆਂ ਤੇ ਰਜਨੀ ਆਪਣੇ ਕਮਰੇ ਵਿੱਚ ਆਰਾਮ ਕਰਨ ਲੱਗ ਪਈ। ਜਦੋਂ ਕੁਲਵੰਤ ਰਸੋਈ ਵਿੱਚ ਗਈ ਤਾਂ ਰਸੋਈ ਵਿੱਚ ਬਹੁਤ ਸਾਰੇ ਜੂਠੇ ਬਰਤਨ ਪਏ ਸੀ। ਰਸੋਈ ਦੀ ਸਫਾਈ ਤੋਂ ਭਾਂਡੇ ਮਾਂਜਣ ਦੀ ਜ਼ਿੰਮੇਵਾਰੀ ਕੁਲਵੰਤ ਦੀ ਸੀ। ਕੁਲਵੰਤ ਨੂੰ ਬਹੁਤ ਭੁੱਖ ਲੱਗੀ ਸੀ। ਸਭ ਤੋਂ ਪਹਿਲਾਂ ਕੁਲਵੰਤ ਨੇ ਰਸੋਈ ਵਿੱਚ ਆਪਣੇ ਤੇ ਆਪਣੇ ਪਤੀ ਲਈ ਰੋਟੀ ਪਕਾ ਪਕਾਈ। ਫਿਰ ਕੁਲਵੰਤ ਨੇ ਦੇਖਿਆ ਸਬਜ਼ੀ ਖਤਮ ਹੋ ਗਈ ਸੀ। ਫਿਰ ਕੁਲਵੰਤ ਫਰਿੱਜ ਵਿੱਚ ਦੇਖਦੀ ਹੈ ਤੇ ਫਰਿੱਜ ਵਿੱਚ ਬਾਸੀ ਦਾਲ ਪਈ ਸੀ ਤੇ ਕੁਲਵੰਤ ਨੇ ਉਸ ਪਤ ਉਸ ਦੇ ਪਤੀ ਨੇ ਤੇ ਬਾਸੀ ਦਾਲ ਨਾਲ ਹੀ ਰੋਟੀ ਖਾ ਲਈ ਤੇ ਆਪਣਾ ਪੇਟ ਭਰ ਲਿਆ। ਫਿਰ ਕੁਲਵੰਤ ਰੋਟੀ ਖਾਣ ਤੋਂ ਬਾਅਦ ਸਾਰੀ ਰਸੋਈ ਦੀ ਸਫਾਈ ਕਰਦੀ ਹੈ ਤੇ ਜੂਠੇ ਭਾਂਡੇ ਸਾਫ਼ ਕਰ ਦਿੰਦੀ ਹੈ। ਫਿਰ ਕੁਲਵੰਤ ਰਸੋਈ ਦੀ ਸਫਾਈ ਕਰਨ ਤੋਂ ਬਾਅਦ ਆਪਣੇ ਕਮਰੇ ਵਿੱਚ ਆਉਂਦੀ ਹੈ ਤਾਂ ਉਸਦਾ ਪਤੀ ਸੌਂ ਗਿਆ ਸੀ। ਫਿਰ ਉਹ ਕਮਰੇ ਵਿੱਚ ਦੇਖਦੀ ਹੈ ਕਿ ਇਹ ਤਾਂ ਦਵਾਈ ਤੋਂ ਬਿਨਾਂ ਹੀ ਸੌਂ ਗਏ। ਉਸਨੇ ਆਪਣੇ ਪਤੀ ਨੂੰ ਉਠਾਇਆ ਨਾ ਤੇ ਆਪ ਵੀ ਸੌਂ ਗਈ। ਕੁਲਵੰਤ ਦੇ ਪਤੀ ਦਾ ਦਾ ਐਕਸੀਡੈਂਟ ਹੋ ਗਿਆ ਸੀ ਕੁਝ ਸਮਾਂ ਪਹਿਲਾਂ, ਜਿਸ ਕਾਰਨ ਉਸ ਦੀਆਂ ਲੱਤਾਂ ਖਤਮ ਹੋ ਚੁੱਕੀਆਂ ਸੀ ਤੇ ਉਹ ਚੱਲ ਫਿਰ ਨਹੀਂ ਸਕਦੇ ਸੀ। ਕੁਲਵੰਤ ਆਪਣੇ ਪਤੀ ਦਾ ਸਾਰਾ ਕੰਮ ਹੀ ਕਰਦੀ ਸੀ, ਕਿਉਂਕਿ ਉਸ ਦਾ ਪਤੀ ਸਿਰਫ ਉਸ 'ਤੇ ਹੀ ਨਿਰਭਰ ਸੀ, ਕਿਉਂਕਿ ਉਹ ਚੱਲ ਫਿਰ ਨਹੀਂ ਸਕਦਾ ਸੀ। ਪਰੰਤੂ ਨੂੰਹ ਦਾ ਸਾਰਾ ਦਿਨ ਸਾਰਾ ਦਿਨ ਕੁਲਵੰਤ ਤੋਂ ਹੀ ਕੰਮ ਕਰਾਉਂਦੀ ਸੀ ਤੇ ਕੁਲਵੰਤ ਦਾ ਸਰੀਰ ਵੀ ਬਹੁਤ ਕਮਜ਼ੋਰ ਸੀ ਤੇ ਉਹ ਬੜੀ ਮੁਸ਼ਕਲ ਨਾਲ ਕੰਮ ਕਰਦੀ ਸੀ। ਕੁਲਵੰਤ ਦੇ ਬੇਟੇ ਦਾ ਨਾਂ ਹਰਚਰਨ ਸੀ। ਹਰ ਪਰ ਕੁਲਵੰਤ ਦੀ ਨੂੰਹ ਤੇ ਬੇਟੇ ਨੂੰ ਉਸ ਦੀ ਬਿਲਕੁਲ ਵੀ ਫਿਕਰ ਨਹੀਂ ਸੀ। ਕੁਲਵੰਤ ਦੇ ਨੂੰਹ ਤੇ ਬੇਟੇ ਆਪਣੇ ਮਾਤਾ ਪਿਤਾ ਦਾ ਕੋਈ ਵੀ ਫਿਕਰ ਨਹੀਂ ਕਰਦੇ ਸੀ। ਉਹ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਨਾਲ ਜਿਉਂਦੇ ਸੀ ਤੇ ਆਪਣੀ ਹੀ ਜ਼ਿੰਦਗੀ ਵਿੱਚ ਮਸਤ ਸੀ। ਫਿਰ ਅਗਲੇ ਦਿਨ ਕੁਲਵੰਤ ਦਾ ਪਤੀ ਕੁਲਵੰਤ ਜ਼ੋਰ ਕੁਲਵੰਤ ਦਾ ਪਤੀ ਜ਼ੋਰ ਦੀ ਆਵਾਜ਼ ਦੇ ਰਿਹਾ ਸੀ। ਜਦੋਂ ਕੁਲਵੰਤ ਜਾ ਕੇ ਦੇਖਦੀ ਹੈ ਤਾਂ ਉਸਦੇ ਪਤੀ ਦੀ ਪੇ ਪਤੀ ਦੇ ਪੇਟ ਵਿੱਚ ਦਰਦ ਹੋ ਰਿਹਾ ਸੀ ਤੇ ਉਸ ਨੂੰ ਉਲਟੀਆਂ ਆ ਰਹੀਆਂ ਸੀ। ਕੁਲਵੰਤ ਦਾ ਪਤੀ ਜ਼ਿਆਦਾ ਬਿਮਾਰ ਹੋ ਜਾਂਦਾ ਹੈ ਕਿ ਉਹ ਜਲਦੀ ਹੀ ਆਪਣੇ ਬੇਟੇ ਕੋਲ ਜਾਂਦੀ ਹੈ। ਕੁਲਵੰਤ ਦਾ ਬੇਟਾ ਤਿਆਰ ਹੋ ਰਿਹਾ ਸੀ।
ਉਹ ਆਪਣੀ ਮਾਂ ਨੂੰ ਕਹਿੰਦਾ ਹੈ, ਮਾਂ, ਅਸੀਂ ਬੱਚਿਆਂ ਦੇ ਸਕੂਲ ਵਿੱਚ ਜਾ ਰਹੇ ਹਾਂ, ਉਹਨਾਂ ਦੀ ਅੱਜ ਪੇਰੈਂਟਸ ਮੀਟਿੰਗ ਹੈ। ਫਿਰ ਕੁਲਵੰਤ ਆਪਣੇ ਬੇਟੇ ਨੂੰ ਕਹਿੰਦੀ ਹੈ, ਬੇਟਾ, ਤੇਰੇ ਪਿਓ ਦੀ ਹਾਲਤ ਬਹੁਤ ਖਰਾਬ ਹੈ, ਉਹ ਉਲਟੀਆਂ ਕਰ ਰਹੇ ਨੇ ਤੇ ਜਲਦੀ ਜਾ ਕੇ ਉਹਨਾਂ ਨੂੰ ਦੇਖ ਲੈ, ਉਹਨਾਂ ਨੂੰ ਡਾਕਟਰ ਕੋਲ ਲੈ ਜਾ। ਫਿਰ ਬੇਟਾ ਤੇ ਬੇਟਾ ਤੇ ਬੋਲਣ ਤੋਂ ਪਹਿਲਾਂ ਹੀ ਉਸਦੀ ਨੂੰਹ ਬੋਲਣ ਲੱਗਦੀ ਹੈ। ਇਹ ਕਹਿੰਦੀ ਹੈ, ਤੁਸੀਂ ਬੁੱਢੇ ਹੋ ਗਏ ਹੋ, ਇਹ ਖਾਣਾ ਖਾਣ ਪੀਣ 'ਤੇ ਘੱਟ ਕੰਟਰੋਲ ਕਰਿਆ ਕਰੋ, ਉਮਰ ਦੇ ਹਿਸਾਬ ਨਾਲ ਹੀ ਖਾਣਾ ਪੀਣਾ ਚਾਹੀਦਾ ਹੈ। ਤੁਸੀਂ ਜੀਭ ਦੇ ਸਵਾਦ 'ਤੇ ਕੰਟਰੋਲ ਨਹੀਂ ਕਰੋਗੇ ਤਾਂ ਬਿਮਾਰ ਹੀ ਹੋਵੋਗੇ। ਦਿਨ ਵਿੱਚ ਤੁਸੀਂ ਚਾਰ ਪੰਜ ਵਾਰ ਚਾਹ ਪੀਂਦੇ ਹੋ ਤੇ ਉਸ ਨਾਲ ਤੇਜ਼ਾਬ ਬਣ ਜਾਂਦਾ ਹੈ, ਚਾਹ ਘੱਟ ਕਰ ਦਿਓ, ਪੇਟ ਸੈੱਟ ਹੋ ਜਾਵੇਗਾ। ਫਿਰ ਕੁਲਵੰਤ ਸੋਚਣ ਲੱਗਦੀ ਹੈ ਤੇ ਕਹਿੰਦੀ ਹੈ, ਖਾਣੇ ਵਿੱਚ ਤਾਜ਼ੀ ਸਬਜ਼ੀ ਨਾ ਮਿਲੇ ਤੇ ਬਾਸੀ ਸਬਜ਼ੀ ਨਾਲ ਹੀ ਰੋਟੀ ਖਾਣੀ ਪਵੇ ਤਾਂ ਪੇਟ ਖਰਾਬ ਹੀ ਹੋਵੇਗਾ। ਪਰ ਕੁਲਵੰਤ ਆਪ ਦੀ ਨੂੰਹ ਦੇ ਡਰ ਤੋਂ ਇਹ ਗੱਲ ਆਪਣੇ ਬੇਟੇ ਨੂੰ ਨਹੀਂ ਦੱਸਦੀ ਤੇ ਉਹ ਚੁੱਪ ਹੀ ਰਹਿ ਜਾਂਦੀ ਹੈ। ਫਿਰ ਕੁਲਵੰਤ ਦਾ ਬੇਟਾ ਕਹਿੰਦਾ ਹੈ, ਮਾਂ, ਜੇਕਰ ਇੱਕ ਦੋ ਵਾਰ ਉਲਟੀ ਆ ਵੀ ਗਈ ਤਾਂ ਕੋਈ ਗੱਲ ਨਹੀਂ, ਪਾਪਾ ਠੀਕ ਹੋ ਜਾਣਗੇ। ਫਿਰ ਕੁਲਵੰਤ ਦਾ ਬੇਟਾ ਚੱਲਦਾ ਹੈ, ਮੇਰੇ ਕੋਲ ਜ਼ਿਆਦਾ ਸਮਾਂ ਨਹੀਂ, ਅਸੀਂ ਸਕੂਲ ਜਾਣ ਲਈ ਲੇਟ ਹੋ ਜਾਵਾਂਗੇ, ਫਿਰ ਬੱਚਾ ਤੇ ਬੱਚੇ ਦੇ ਟੀਚਰ ਸਾਨੂੰ ਲੜਨਗੇ। ਕੁਲਵੰਤ ਦਾ ਬੇਟਾ ਆਪਣੀ ਪਤਨੀ ਤੇ ਬੱਚਿਆਂ ਨੂੰ ਲੈ ਕੇ ਸਕੂਲ ਚਲਾ ਜਾਂਦਾ ਹੈ ਤੇ ਫਿਰ ਕੁਲਵੰਤ ਆਪਣੇ ਪਤੀ ਦੀ ਹਾਲਤ ਦੇਖ ਕੇ ਰੋ ਰਹੀ ਸੀ। ਜਦੋਂ ਉਹ ਆਪਣਾ ਪਰਸ ਦੇਖਦੀ ਹੈ ਤਾਂ ਉਸ ਵਿੱਚੋਂ ਸੌ ਸੌ ਰੁਪਈਆ ਹੀ ਸੀ। ਫਿਰ ਕੁਲਵੰਤ ਮੈਡੀਕਲ ਸਟੋਰ ਚਲੀ ਜਾਂਦੀ ਹੈ ਤੇ ਉੱਥੋਂ ਆਪਣੇ ਪਤੀ ਲਈ ਦਵਾਈ ਲੈ ਕੇ ਆਉਂਦੀ ਹੈ। ਫਿਰ ਕੁਲਵੰਤ ਦੇ ਪਤੀ ਦੀ ਦਵਾਈ ਖਾਣ ਨਾਲ ਸਿਹਤ ਠੀਕ ਹੋ ਜਾਂਦੀ ਹੈ, ਪਰ ਉਸਦੇ ਸਾਰੇ ਕੱਪੜੇ ਹੀ ਗੰਦੇ ਹੋ ਜਾਂਦੇ ਨੇ। ਫਿਰ ਕੁਲਵੰਤ ਨੇ ਦੇਖਿਆ ਬਾਹਰ ਧੁੱਪ ਨਹੀਂ ਸੀ, ਉਹ ਬਹੁਤ ਜ਼ਿਆਦਾ ਠੰਡ ਸੀ। ਠੰਡ ਦੇ ਕਾਰਨ ਕੁਲਵੰਤ ਨੇ ਮਸ਼ੀਨ ਵਿੱਚ ਕੱਪੜੇ ਧੋਣ ਲਈ ਪਾ ਦਿੱਤੇ। ਫਿਰ ਕੁਲਵੰਤ ਦੀ ਨੂੰਹ ਘਰ ਵਾਪਸ ਆ ਜਾਂਦੀ ਹੈ ਤੇ ਜਦੋਂ ਦੇਖਦੀ ਹੈ ਕੁਲਵੰਤ ਮਸ਼ੀਨ ਵਿੱਚ ਕੱਪੜੇ ਧੋ ਰਹੀ ਸੀ ਤਾਂ ਉਹ ਕੁਲਵੰਤ ਨੂੰ ਗੁੱਸੇ ਵਿੱਚ ਬਹੁਤ ਕੁਝ ਸੁਣਾਉਂਦੀ ਹੈ। ਫਿਰ ਕੁਲਵੰਤ ਨੂੰ ਕਹਿੰਦੀ ਹੈ, ਤੁਸੀਂ ਮੇਰੀ ਮਸ਼ੀਨ ਵਿੱਚ ਗੰਦੇ ਕੱਪੜੇ ਕਿਵੇਂ ਪਾਏ? ਤੁਹਾਡੇ ਹੱਥ ਟੁੱਟੇ ਨੇ? ਹੱਥਾਂ ਨਾਲ ਆਪਣੇ ਹੱਥਾਂ ਨਾਲ ਕੱਪੜੇ ਨਹੀਂ ਧੋਏ ਗਏ? ਫਿਰ ਕੁਲਵੰਤ ਦੀ ਨੂੰਹ ਨੇ ਮਸ਼ੀਨ ਬੰਦ ਕਰਤੀ ਤੇ ਕੱਪੜੇ ਕੱਢ ਕੇ ਥੱਲੇ ਸੁੱਟ ਦਿੱਤੇ। ਫਿਰ ਕੁਲਵੰਤ ਦੀ ਨੂੰਹ ਕੁਲਵੰਤ ਨੂੰ ਕਹਿੰਦੀ, ਅੱਗੇ ਤੋਂ ਮੇਰੀ ਮਸ਼ੀਨ ਵਿੱਚ ਤੁਸੀਂ ਕੱਪੜੇ ਨਾ ਪਾਇਓ। ਕੁਲਵੰਤ ਉਦਾਸ ਹੋ ਜਾਂਦੀ ਹੈ ਤੇ ਸੋਚਦੀ ਹੈ, ਉਸਦਾ ਬੇਟਾ ਆਪਣੀ ਪਤਨੀ ਦੇ ਕੁਝ ਨਹੀਂ ਪਤਨੀ ਨੂੰ ਕੁਝ ਨਹੀਂ ਕਹਿੰਦਾ ਤੇ ਉਸ ਦੇ ਸਾਹਮਣੇ ਹੀ ਸਾਡੀ ਉਹ ਬ ਬੇਇੱਜ਼ਤੀ ਕਰਦੀ ਹੈ। ਕੁਲਵੰਤ ਦਾ ਬੇਟਾ ਕੁਝ ਵੀ ਨਹੀਂ ਬੋਲਦਾ, ਸਿਰਫ ਦੇਖ ਹੀ ਰਿਹਾ ਸੀ। ਫਿਰ ਕੁਲਵੰਤ ਆਪਣੇ ਬੇਟੇ ਨੂੰ ਅੰਦਰ ਜਾਂਦਾ ਦੇਖ ਕੇ ਰੋਣ ਲੱਗ ਜਾਂਦੀ ਹੈ। ਕੁਲਵੰਤ ਕੱਪੜੇ ਚੁੱਕ ਕੇ ਧੋਣ ਲੱਗ ਜਾਂਦੀ ਹੈ।
ਉਹ ਕੱਪੜੇ ਧੋ ਕੇ ਆਪਣੇ ਕਮਰੇ ਵਿੱਚ ਚਲੀ ਗਈ। ਇੰਨਾ ਜ਼ਿਆਦਾ ਥੱਕ ਗਈ ਸੀ ਕਿ ਉਸ ਨੂੰ ਨੀਂਦ ਆ ਗਈ ਤੇ ਉਹ ਸੌਂ ਗਈ। ਕੁਲਵੰਤ ਦੀ ਉਮਰ ਦੇ ਹਿਸਾਬ ਨਾਲ ਸਰੀਰ ਵੀ ਕਮਜ਼ੋਰ ਹੋ ਰਿਹਾ ਸੀ। ਹਰ ਰੋਜ਼ ਕੁਲਵੰਤ ਨੂੰ ਘਰ ਦਾ ਕੰਮ ਕਰਨਾ ਪੈਂਦਾ ਸੀ ਤੇ ਉਹ ਬੜੀ ਮੁਸ਼ਕਲ ਨਾਲ ਕੰਮ ਕਰਦੀ ਸੀ ਤੇ ਜਲਦੀ ਹੀ ਥੱਕ ਜਾਂਦੀ ਸੀ। ਕੁਲਵੰਤ ਦੀ ਨੂੰਹ ਸਾਰਾ ਦਿਨ ਉਸ ਤੋਂ ਕੰਮ ਕਰਾਉਂਦੀ ਸੀ ਤੇ ਉਸ ਨੂੰ ਜਲੀਲ ਕਰਦੀ ਸੀ। ਨੂੰਹ ਦੀ ਉਸ ਦੀ ਨੂੰਹ ਉਹਨਾਂ ਤੋਂ ਬਿਲਕੁਲ ਵੀ ਦਇਆ ਨਹੀਂ ਕਰਦੀ ਸੀ, ਹਮੇਸ਼ਾ ਅੱਤਿਆਚਾਰ ਹੀ ਕਰਦੀ ਸੀ। ਜਦੋਂ ਕੁਲਵੰਤ ਉੱਠਦੀ ਤਾਂ ਦੇਖਦੀ ਹੈ ਬਹੁਤ ਟਾਈਮ ਹੋ ਗਿਆ ਤੇ ਉਹ ਦੇਖਦੀ ਹੈ ਅੱਜ ਤਾਂ ਉਸਦੇ ਪਤੀ ਤੇ ਉਸ ਨੇ ਸਵੇਰ ਦਾ ਖਾਣਾ ਵੀ ਨਹੀਂ ਖਾਧਾ। ਫਿਰ ਕੁਲਵੰਤ ਰਸੋਈ ਰਸੋਈ ਸੋ ਉਹ ਸੋਚਦੀ ਹੈ, ਮੈਂ ਰਸੋਈ ਵਿੱਚ ਜਾ ਕੇ ਥੋੜ੍ਹਾ ਜਿਹਾ ਖਾਣਾ ਬਣਾ ਕੇ ਲਿਆਉਂਦੀ ਹਾਂ। ਤੇ ਫਿਰ ਉਸਦੇ ਨੂੰਹ ਦੀ ਆਵਾਜ਼ ਆਉਂਦੀ ਹੈ ਤੇ ਕਹਿੰਦੀ ਹੈ, ਸਾਰਾ ਦਿਨ ਆਰਾਮ ਹੀ ਕਰਦੇ ਰਹੋਗੇ, ਰਸੋਈ ਵਿੱਚ ਸਾਰੇ ਬਰਤਨ ਸਾਫ਼ ਕਰਨ ਵਾਲੇ ਪਏ ਨੇ। ਕੁਲਵੰਤ ਦੀ ਨੂੰਹ ਆਪਣੀ ਸੱਸ ਨੂੰ ਕਹਿੰਦੀ ਹੈ, ਜਲਦੀ ਉੱਠ ਕੇ ਸਾਰਾ ਕੰਮ ਕਰ ਲਵੋ, ਘਰ ਦਾ ਸਾਰਾ ਕੰਮ ਕਰਨ ਵਾਲਾ ਪਿਆ ਹੈ। ਫਿਰ ਕੁਲਵੰਤ ਆਪਣੀ ਨੂੰਹ ਨੂੰ ਕਹਿੰਦੀ ਹੈ, ਅਜੇ ਤੱਕ ਅਸੀਂ ਰੋਟੀ ਨਹੀਂ ਖਾਧੀ, ਪਹਿਲਾਂ ਅਸੀਂ ਰੋਟੀ ਖਾ ਲਈਏ, ਫਿਰ ਮੈਂ ਸਾਰਾ ਕੰਮ ਕਰ ਦੇਵਾਂਗੀ। ਕੁਲਵੰਤ ਦੀ ਨੂੰਹ ਕਹਿੰਦੀ ਹੈ, ਇਹ ਕਿਹੜਾ ਸਮਾਂ ਹੋਇਆ ਖਾਣਾ ਖਾਣ ਦਾ, ਖਾਣਾ ਖਾਣ ਤੋਂ ਦਾ ਟਾਈਮ ਤਾਂ ਲੰਘ ਗਿਆ, ਤੁਸੀਂ ਸਿਰਫ ਬਰਤਨ ਸਾਫ਼ ਕਰ ਦੇਵੇ ਦਿਓ। ਫਿਰ ਕੁਲਵੰਤ ਜਲਦੀ ਉੱਠ ਕੇ ਰਸੋਈ ਵਿੱਚ ਚਲੀ ਜਾਂਦੀ ਹੈ ਤੇ ਬਰਤਨ ਸਾਫ਼ ਕਰਨ ਜਾਂਦੀ ਹੈ। ਤੇ ਕੁਲਵੰਤ ਸੋਚਦੀ ਹੈ, ਇਹ ਕੁਛ ਇਹ ਕੁਝ ਦੇਖਣ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਈ। ਫਿਰ ਕੁਲਵੰਤ ਆਪਣੇ ਪੁਰਾਣੇ ਦਿਨ ਯਾਦ ਕਰਦੀ ਹੈ ਤੇ ਸੋਚਦੀ ਹੈ, ਮੈਂ ਮੈਂ ਚਾਰ ਭਰਾਵਾਂ ਦੀ ਇਕੱਲੀ ਭੈਣ ਸੀ। ਜੇ ਮੈਂ ਆਪਣੇ ਭਰਾਵਾਂ ਦੀ ਬਹੁਤ ਮੈਂ ਭਰਾਵਾਂ ਦੀ ਬਹੁਤ ਲਾਡਲੀ ਸੀ। ਪਹਿਲਾਂ ਮੈਨੂੰ ਕੋਈ ਵੀ ਦੁੱਖ ਨਹੀਂ ਸੀ। ਮੇਰਾ ਸਹੁਰਾ ਪਰਿਵਾਰ ਗਰੀਬ ਵੀ ਸੀ, ਫਿਰ ਵੀ ਮੈਂ ਆਪਣੇ ਸਹੁਰੇ ਪਰਿਵਾਰ ਵਿੱਚ ਆਪਣਾ ਪਤੀ ਧਰਮ, ਮਾਂ ਧਰਮ ਬਹੁਤ ਚੰਗੀ ਤਰ੍ਹਾਂ ਨਿਭਾਇਆ। ਕੁਲਵੰਤ ਸੋਚਦੀ ਹੈ, ਮੈਂ ਹਮੇਸ਼ਾ ਆਪਣੇ ਸੱਸ ਸਹੁਰੇ ਦੀ ਬਹੁਤ ਸੇਵਾ ਕਰਦੀ ਸੀ ਤੇ ਸਾਰਾ ਕੰਮ ਖੁਦ ਕਰਦੀ ਸੀ, ਉਹਨਾਂ ਤੋਂ ਕਦੇ ਵੀ ਕੋਈ ਕੰਮ ਨਹੀਂ ਕਰਵਾਉਂਦੀ ਸੀ। ਕੁਲਵੰਤ ਸੋਚਦੀ ਹੈ, ਇਹ ਤੋਂ ਇਹ ਵਿਆਹ ਤੋਂ ਸੱਤ ਸਾਲ ਤੱਕ ਤਾਂ ਕੋਈ ਵੀ ਔਲਾਦ ਨਹੀਂ ਹੋਈ ਤੇ ਸੁੱਖਾਂ ਮੰਗ ਕੇ ਇੱਕ ਬੇਟਾ ਲਿਆ ਸੀ। ਕਿੰਨੀਆਂ ਮੁਸ਼ਕਲਾਂ ਨਾਲ ਮੈਂ ਆਪਣੇ ਬੇਟੇ ਨੂੰ ਪਾਲਿਆ ਸੀ ਤੇ ਉਸ ਦੀ ਹਰ ਇੱਕ ਚੀਜ਼ ਰੀਝ ਪੂਰੀ ਕੀਤੀ ਸੀ। ਕਦੇ ਵੀ ਆਪਣੇ ਬੇਟੇ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਆਪਣੇ ਬੇਟੇ ਦੀ ਪੜ੍ਹਾਈ ਪੂਰੀ ਕਰਨ ਲਈ ਮੈਂ ਆਪਣੇ ਗਹਿਣੇ ਵੀ ਵੇਚ ਤੇ ਤਾਂ ਜੋ ਮੇਰਾ ਬੇਟਾ ਕਦੇ ਵੀ ਗਰੀਬੀ ਨਾ ਕੱਟੇ, ਇਹ ਹਮੇਸ਼ਾ ਚੰਗੀ ਜ਼ਿੰਦਗੀ ਹੀ ਜੀਵੇ। ਜਿਹੜੀ ਜ਼ਿੰਦਗੀ ਅਸੀਂ ਗਰੀਬੀ ਵਿੱਚ ਕੱਟੀ ਹੈ, ਉਹ ਸਾਡਾ ਬੇਟਾ ਨਾ ਕੱਟੇ। ਫਿਰ ਕੁਲਵੰਤ ਸੋਚਦੀ ਹੈ, ਮੇਰੇ ਬੇਟੇ ਨੂੰ ਨੌਕਰੀ ਨਹੀਂ ਮਿਲ ਸਕੀ ਤੇ ਉਸਦੇ ਪਿਤਾ ਨੇ ਉਸਨੂੰ ਪੈਸੇ ਦੇ ਕੇ ਨੌਕਰੀ 'ਤੇ ਲਵਾਇਆ ਸੀ। ਜਦੋਂ ਕੁਲਵੰਤ ਦਾ ਬੇਟਾ ਨੌਕਰੀ 'ਤੇ ਲੱਗ ਗਿਆ ਤੇ ਕੁਲਵੰਤ ਨੇ ਉਸਦਾ ਪਿਤਾ ਸੋਚ ਰਿਹਾ ਸੀ ਹੁਣ ਆਪਣੇ ਪਤੀ ਸੋਚ ਰਿਹਾ ਸੀ ਹੁਣ ਆਪਣੇ ਸਾਰੇ ਅਰਮਾਨ ਪੂਰੇ ਹੋ ਜਾਣਗੇ। ਫਿਰ ਕੁਲਵੰਤ ਆਪਣੇ ਬੇਟੇ ਦਾ ਵਿਆਹ ਕਰ ਦਿੰਦੀ ਹੈ। ਪਹਿਲਾਂ ਮੇਰਾ ਬੇਟਾ ਸਾਡਾ ਬਹੁਤ ਜ਼ਿਆਦਾ ਖਿਆਲ ਰੱਖਦਾ ਸੀ। ਉਹ ਹਰ ਇੱਕ ਕੰਮ ਆਪਣੇ ਪਿਤਾ ਤੋਂ ਪੁੱਛ ਕੇ ਕਰਦਾ ਸੀ। ਬੇਟੇ ਦੇ ਵਿਆਹ ਤੋਂ ਬਾਅਦ ਉਸ ਦੀ ਨੂੰਹ ਦੇ ਆਉਣ ਨਾਲ ਉਸ ਦੇ ਘਰ ਦੇ ਹਾਲਾਤ ਬਦਲ ਗਏ। ਕੁਲਵੰਤ ਦੀ ਨੂੰਹ ਹਮੇਸ਼ਾ ਉਹਨਾਂ ਦੇ ਘਰ ਲੜਾਈ ਹੀ ਕਰਦੀ ਸੀ ਤੇ ਉਸਦਾ ਬੇਟਾ ਹਮੇਸ਼ਾ ਆਪਣੀ ਪਤਨੀ ਦੀ ਹੀ ਸੁਣਦਾ ਸੀ। ਫਿਰ ਕੁਲਵੰਤ ਦੇ ਪਤੀ ਦਾ ਐਕਸੀਡੈਂਟ ਹੋ ਜਾਂਦਾ ਹੈ, ਜਿਸ ਕਾਰਨ ਉਸ ਤੇ ਉਸ 'ਤੇ ਬਹੁਤ ਜ਼ਿਆਦਾ ਖਰਚਾ ਹੋ ਜਾਂਦਾ ਹੈ। ਫਿਰ ਬੇਟੇ ਨੇ ਆਪਣੇ ਪਿਤਾ ਦਾ ਇਲਾਜ ਕਰਵਾਉਣਾ ਵੀ ਬੰਦ ਕਰ ਦਿੱਤਾ। ਕੁਲਵੰਤ ਸੋਚਦੀ ਹੈ, ਸਾਨੂੰ ਕੀ ਪਤਾ ਸੀ ਜਿਹੜੇ ਬੇਟੇ 'ਤੇ ਅਸੀਂ ਸਭ ਕੁਝ ਲੁਟਾ ਦਿੱਤਾ, ਉਹ ਬੇਟਾ ਸਾਨੂੰ ਇੱਕ ਦਿਨ ਮਾੜੇ ਹਾਲਾਤਾਂ ਵਿੱਚ ਜਿਉਣ ਲਈ ਛੱਡ ਦੇਵੇਗਾ। ਫਿਰ ਕੁਲਵੰਤ ਸੋਚਦੀ ਹੈ, ਸਾਡਾ ਆਪਣਾ ਖੂਨ ਹੀ ਸਾਡੇ ਬਾਰੇ ਨਹੀਂ ਸੋਚਦਾ ਤਾਂ ਨੂੰਹ ਤਾਂ ਪਰਾਏ ਘਰ ਤੋਂ ਆਈ ਹੈ, ਉਹ ਸਾਡੇ ਬਾਰੇ ਕਿਉਂ ਸੋਚੇ। ਇਹ ਕੁਲਵੰਤ ਸੋਚ ਸੋਚਦੀ ਹੈ, ਮੈਂ ਆਪਣੇ ਭਰਾਵਾਂ ਨੂੰ ਕੁਝ ਦੱਸ ਵੀ ਨਹੀਂ ਸਕਦੀ। ਜੇ ਮੈਂ ਦੱਸਾਂਗੀ ਤਾਂ ਆਪਣੇ ਘਰ ਦੀ ਹੀ ਬਦਨਾਮੀ ਹੋਵੇਗੀ। ਆਪਣੇ ਘਰ ਦੀ ਬਦਨਾਮੀ ਤੋਂ ਡਰਦਿਆਂ ਕੁਲਵੰਤ ਇਸ ਗੱਲ ਬਾਰੇ ਕਿਸੇ ਨੂੰ ਨਹੀਂ ਦੱਸਦੀ। ਫਿਰ ਕੁਲਵੰਤ ਸੋਚਦੀ ਹੈ, ਜੇ ਮੈਂ ਇਕੱਲੀ ਹੁੰਦੀ ਤਾਂ ਕਦੇ ਵੀ ਆਪਣੀ ਜ਼ਿੰਦਗੀ ਖ ਕਦੋਂ ਵੀ ਆਪਣੀ ਜ਼ਿੰਦਗੀ ਖਤਮ ਕਰ ਲੈਣੀ ਸੀ। ਫਿਰ ਆਪਣੇ ਪਤੀ ਦੇ ਕਰਕੇ ਹੀ ਮੈਂ ਜਿਉਂਦੀ ਹਾਂ, ਕਿਉਂਕਿ ਮੇਰੇ ਪਤੀ ਨੂੰ ਮੇਰੀ ਜ਼ਰੂਰਤ ਹੈ। ਕੁਲਵੰਤ ਆਪਣੇ ਨਾਲ ਖੁਦ ਹੀ ਮਨ ਵਿੱਚ ਗੱਲਾਂ ਕਰਨ ਕਰ ਰਹੀ ਸੀ ਤੇ ਰੋ ਰਹੀ ਸੀ। ਕੁਲਵੰਤ ਤੇ ਉਸਦੇ ਪਤੀ ਨੂੰ ਅੱਜ ਸਵੇਰ ਤੋਂ ਖਾਣਾ ਨਹੀਂ ਮਿਲਿਆ ਸੀ ਤੇ ਸ਼ਾਮ ਨੂੰ ਹੀ ਉਹਨਾਂ ਨੂੰ ਖਾਣਾ ਖਾਣ ਨੂੰ ਮਿਲਿਆ। ਇਹ ਕੁਲਵੰਤ ਦਾ ਪਤੀ ਵੀ ਕੁਝ ਨਹੀਂ ਕਰ ਸਕਦਾ ਸੀ, ਪਰ ਆਪਣੀ ਪਤਨੀ ਨੂੰ ਦੇਖ ਕੇ ਉਹ ਬਹੁਤ ਉਦਾਸ ਹੁੰਦਾ ਤੇ ਆਪਣੇ ਆਪ ਨੂੰ ਕੋਸਦਾ। ਫਿਰ ਕੁਲਵੰਤ ਆਪਣੇ ਪਤੀ ਨੂੰ ਦੇਖਦੀ ਤਾਂ ਉਹਦਾ ਸਰੀ ਉਸਦਾ ਸਰੀਰ ਗਰਮ ਹੋਇਆ ਪਿਆ ਸੀ ਤੇ ਉਹ ਆਪਣੇ ਬੇਟੇ ਕੋਲ ਜਾਣ ਲੱਗਦੀ ਹੈ ਤੇ ਦੇਖਦੀ ਹੈ ਉਸਦਾ ਬੇਟਾ ਆਪਣੀ ਪਤਨੀ ਤੇ ਬੱਚਿਆਂ ਨਾਲ ਬਾਹਰ ਜਾ ਰਿਹਾ ਸੀ ਤੇ ਉਸਦੇ ਹੱਥ ਵਿੱਚ ਬੈਗ ਸੀ। ਬੈਗ ਦੇਖ ਕੇ ਕੁਲਵੰਤ ਆਪਣੇ ਬੇਟੇ ਨੂੰ ਪੁੱਛਦੀ ਹੈ, ਬੇਟਾ ਜੀ, ਤੁਸੀਂ ਕਿਤੇ ਜਾ ਰਹੇ ਹੋ? ਉਸਦਾ ਬੇਟਾ ਹਰਚਰਨ ਆਪਣੀ ਮਾਂ ਨੂੰ ਕਹਿੰਦਾ ਹੈ, ਮਾਂ, ਬੱਚਿਆਂ ਨੂੰ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਨੇ, ਅਸੀਂ ਬਾਹਰ ਘੁੰਮਣ ਜਾ ਰਹੇ ਹਾਂ। ਫਿਰ ਕੁਲਵੰਤ ਆਪਣੀ ਬੇਟੇ ਬੇਟੇ ਨੂੰ ਕਹਿੰਦੀ ਹੈ, ਹਰਚਰਨ, ਤੇਰੇ ਪਿਤਾ ਦੀ ਸਿਹਤ ਠੀਕ ਨਹੀਂ ਹੈ, ਉਸ ਨੂੰ ਬੁਖਾਰ ਹੋ ਗਿਆ ਹੈ, ਜੇ ਤੁਹਾਨੂੰ ਉਸ ਤੁਹਾਨੂੰ ਉਸ ਨੂੰ ਡਾਕਟਰ ਨੂੰ ਦਿਖਾਉਣਾ ਹੈ। ਇਹ ਹਰਚਰਨ ਆਪਣੀ ਮਾਂ ਨੂੰ ਕਹਿੰਦਾ ਹੈ, ਮਾਂ, ਤੈਨੂੰ ਕਿਉਂ ਨਹੀਂ ਸਮਝ ਆਉਂਦੀ?
ਇਸ ਉਮਰ ਵਿੱਚ ਸਭ ਕੁਝ ਚੱਲਦਾ ਹੈ। ਫਿਰ ਹਰਚਰਨ ਆਪਣੀ ਪਤਨੀ ਨੂੰ ਬਾਹਰ ਲੈ ਕੇ ਜਾਂਦਾ ਹੈ ਤੇ ਹਰਚਰਨ ਦੀ ਪਤਨੀ ਉਸ ਨੂੰ ਆਵਾਜ਼ ਦਿੰਦੀ ਹੈ ਤੇ ਕਹਿੰਦੀ ਹੈ, ਜਲਦੀ ਚੱਲੋ, ਆਪਣੀ ਬੱਸ ਨਿਕਲ ਜਾਊਗੀ, ਆਪਾਂ ਲੇਟ ਹੋ ਜਾਵਾਂਗੇ। ਇਹਨਾਂ ਦਾ ਇਹ ਸਭ ਕੁਝ ਚੱਲਦਾ ਹੀ ਹੈ, ਕੋਈ ਨਾ ਕੋਈ ਬਹਾਨਾ ਬਣਾਈ ਰੱਖਦੇ ਨੇ। ਆਪਾਂ ਨੂੰ ਕਿਤੇ ਵੀ ਜਾਣ ਲੱਗਦੇ ਹਾਂ ਤਾਂ ਕੋਈ ਬਹਾਨਾ ਲੈ ਕੇ ਆ ਜਾਂਦੀ ਹੈ, ਚਲੋ ਜਲਦੀ ਕਰੋ, ਜਦੋਂ ਚੱਲਦੇ ਹਾਂ। ਫਿਰ ਉਹ ਬਾਹਰ ਘੁੰਮਣ ਲਈ ਚਲੇ ਜਾਂਦੇ ਨੇ। ਉਸਦਾ ਬੇਟਾ ਹਰਚਰਨ ਆਪਣੀ ਮਾਂ ਦੀ ਇੱਕ ਵੀ ਨਹੀਂ ਸੁਣਦਾ। ਫਿਰ ਕੁਲਵੰਤ ਰਸੋਈ ਵਿੱਚ ਜਾਂਦੀ ਇਹ ਦੇਖਦੀ ਹੈ, ਨਾ ਹੀ ਉੱਥੇ ਆਟਾ ਸੀ, ਨਾ ਹੀ ਕੋਈ ਸਬਜ਼ੀ ਸੀ ਤੇ ਨਾ ਹੀ ਫਰਿੱਜ ਵਿੱਚ ਕੋਈ ਸਬਜ਼ੀ ਸੀ। ਇਹ ਦੇਖ ਕੇ ਉਹ ਉਦਾਸ ਹੋ ਜਾਂਦੀ ਹੈ ਤੇ ਸੌਦਾ ਖਰੀਦਣ ਵਾਸਤੇ ਕੁਲਵੰਤ ਕੋਲ ਕੋਈ ਵੀ ਪੈਸੇ ਨਹੀਂ ਸੀ। ਜਦੋਂ ਕੁਲਵੰਤ ਦਾ ਪਤੀ ਬਿਮਾਰ ਸੀ, ਉਸਦਾ ਬੇਟਾ ਉਹਨਾਂ ਨੂੰ ਪੈਸੇ ਵੀ ਨਹੀਂ ਦਿੰਦਾ ਸੀ। ਕੁਲਵੰਤ ਆਪਣੇ ਬੱਚਿਆਂ ਦੇ ਵਿਹਾਰ ਤੇ ਆਪਣੀ ਕਿਸਮਤ ਕਰਕੇ ਬਹੁਤ ਰੋ ਰਹੀ ਸੀ। ਮਾਂ ਕਿਸਮਤ ਮਾੜੀ ਕਰਕੇ ਬਹੁਤ ਰੋ ਰਹੀ ਸੀ। ਫਿਰ ਉਹ ਖਾਣ ਪੀਣ ਦਾ ਇੰਤਜ਼ਾਮ ਕਰਨ ਲਈ ਬਾਹਰ ਦੁਕਾਨ 'ਤੇ ਚਲੀ ਜਾਂਦੀ ਹੈ। ਫਿਰ ਉਹ ਕੁਲਵੰਤ ਨੂੰ ਦੁਕਾਨਦਾਰ ਤੇ ਥੋੜ੍ਹਾ ਜਿਹਾ ਰਾਸ਼ਨ ਮੰਗਦੀ ਹੈ ਤੇ ਦੁਕਾਨਦਾਰ ਮਨ੍ਹਾ ਕਰ ਦਿੰਦਾ ਹੈ। ਫਿਰ ਕੁਲਵੰਤ ਆਪਣੀ ਗੁਆਂਢੀਆਂ ਦੇ ਘਰ ਜਾਂਦੀ ਹੈ ਤੇ ਕਹਿੰਦੀ ਹੈ, ਤੁਸੀਂ ਮੈਨੂੰ ਪੰਜ ਸੌ ਰੁਪਈਆ ਉਧਾਰ ਦੇ ਦਿਓ ਦਿਓ। ਫਿਰ ਕੁਲਵੰਤ ਆਪਣੀ ਗੁਆਂਢਣ ਤੋਂ ਕਹਿੰਦੀ ਹੈ, ਮੇਰਾ ਬੇਟਾ ਬਾਹਰ ਘੁੰਮਣ ਲਈ ਗਿਆ ਹੈ ਤੇ ਉਹ ਮੈਨੂੰ ਪੈਸੇ ਦੇ ਕੇ ਗਿਆ ਸੀ, ਪਰ ਉਮਰ ਦੇ ਹਿਸਾਬ ਨਾਲ ਮੈਂ ਪਤਾ ਨਹੀਂ ਪੈਸੇ ਕਿੱਥੇ ਰੱਖ ਗਈ ਰੱਖ ਲਏ, ਹੁਣ ਮੈਨੂੰ ਯਾਦ ਨਹੀਂ ਆ ਰਿਹਾ। ਜਦੋਂ ਮੇਰਾ ਬੇਟਾ ਤੇ ਨੂੰਹ ਵਾਪਸ ਆ ਜਾਣਗੇ ਤਾਂ ਮੈਂ ਤੁਹਾਨੂੰ ਉਦੋਂ ਹੀ ਪੈਸੇ ਵਾਪਸ ਕਰ ਦੇਵਾਂਗੀ। ਫਿਰ ਕੁਲਵੰਤ ਦੀ ਗੁਆਂਢਣ ਉਸ ਨੂੰ ਪੰਜ ਸੌ ਰੁਪਈਆ ਦੇ ਕੇ ਦੇ ਦਿੰਦੀ ਹੈ। ਫਿਰ ਕੁਲਵੰਤ ਦੁਕਾਨ ਤੋਂ ਰਾਸ਼ਨ ਲੈ ਕੇ ਘਰੇ ਚਲੀ ਗਈ ਤੇ ਆਪਣੇ ਲਈ ਖਾਣਾ ਤਿਆਰ ਕਰ ਲਿਆ। ਫਿਰ ਕੁਲਵੰਤ ਆਪਣੇ ਪਤੀ ਲਈ ਬੁਖਾਰ ਦੀ ਦਵਾਈ ਵੀ ਲੈ ਆਈ। ਫਿਰ ਆਪਣੇ ਪਤੀ ਨੂੰ ਖਾਣਾ ਦੇ ਕੇ ਦਵਾਈ ਦੇ ਦਿੰਦੀ ਹੈ। ਉਹ ਆਪ ਖਾਣਾ ਲੱਗ ਖਾਣ ਲੱਗ ਜਾਂਦੀ ਹੈ ਤੇ ਰੋਣ ਲੱਗ ਜਾਂਦੀ ਹੈ। ਸੋਚਦੀ ਹੈ, ਮੇਰੇ ਭਰਾਵਾਂ ਨੇ ਮੈਨੂੰ ਕਿਹਾ ਸੀ, ਦੀਦੀ ਤੁਸੀਂ ਸਾਡੇ ਨਾਲ ਚੱਲੋ, ਪਰ ਮੈਂ ਉਹਨਾਂ ਦੀ ਨਾ ਸੁਣੀ। ਫਿਰ ਕੁਲਵੰਤ ਸੋਚਦੀ ਹੈ, ਮੈਨੂੰ ਪਹਿਲਾਂ ਮੈਂ ਆਪਣੇ ਬੇਟੇ ਬਾਰੇ ਹੀ ਸੋਚਦੀ ਸੀ ਕਿ ਉਸ ਦੀ ਬਦਨਾਮੀ ਹੋਵੇਗੀ, ਪਰ ਹੁਣ ਮੈਂ ਨਹੀਂ ਚੁੱਪ ਰਹਾਂਗੀ। ਹੁਣ ਪਾਣੀ ਸਿਰ ਤੋਂ ਉੱਪਰ ਲੰਘ ਗਿਆ। ਕੁਲਵੰਤ ਸੋਚਦੀ ਹੈ, ਸਾਰਾ ਦਿਨ ਘਰ ਦਾ ਕੰਮ ਕਰਦੀ ਹਾਂ, ਫਿਰ ਵੀ ਦੋ ਵਕਤ ਦੀ ਰੋਟੀ ਨਸੀਬ ਨਹੀਂ ਹੁੰਦੀ। ਇੰਨਾ ਕੰਮ ਕਰਨ ਦੇ ਬਾਵਜੂਦ ਵੀ ਇਸ ਘਰ ਵਿੱਚ ਮਾਂ-ਬਾਪ ਦੀ ਕੋਈ ਵੀ ਇੱਜ਼ਤ ਨਹੀਂ ਹੈ। ਅਸੀਂ।
ਜਾਂਦੇ ਹਾਂ ਅਸੀਂ ਜਾਂਦੇ ਹਾਂ ਜਾਂ ਮਰ ਗਏ ਹਾਂ, ਕਿਸੇ ਨੂੰ ਕੋਈ ਫਿਕਰ ਨਹੀਂ ਪੈਂਦਾ। ਫਿਰ ਕੁਲਵੰਤ ਆਪਣੇ ਵੱਡੇ ਭਰਾ ਨੂੰ ਫੋਨ ਲਾਉਂਦੀ ਹੈ। ਕੁਲਵੰਤ ਆਪਣੇ ਭਰਾ ਨੂੰ ਸਾਰੀ ਗੱਲ ਦੱਸ ਦਿੰਦੀ ਹੈ ਤੇ ਕੁਲਵੰਤ ਦਾ ਭਰਾ ਉਸਨੂੰ ਕਹਿੰਦਾ ਹੈ, ਅੱਜ ਹੀ ਤੁਹਾਨੂੰ ਮੈਂ ਦਿੱਲੀ ਲੈ ਜਾਵਾਂਗਾ। ਫਿਰ ਕੁਲਵੰਤ ਦਾ ਭਰਾ ਕਹਿੰਦਾ ਹੈ, ਮੈਂ ਕਾਰ ਲੈ ਕੇ ਆਉਂਦਾ ਹਾਂ, ਜੇ ਤੁਸੀਂ ਤਿਆਰ ਹੋ ਜਾਓ, ਮੈਂ ਤੁਹਾਨੂੰ ਆਪਣੇ ਕੋਲ ਲੈ ਜਾਵਾਂ ਲੈ ਜਾਵਾਂਗਾ। ਫਿਰ ਫੋਨ ਕੱਟ ਕੇ ਕੁਲਵੰਤ ਆਪਣੇ ਕੱਪੜੇ ਬੈਗ ਵਿੱਚ ਪਾਉਣ ਲੱਗ ਜਾਂਦੀ ਹੈ ਤੇ ਕੁਲਵੰਤ ਨੇ ਆਪਣਾ ਘਰ ਦੇ ਕਾਗਜ਼ ਵੀ ਆਪਣੇ ਬੈਗ ਵਿੱਚ ਰੱਖ ਲਏ। ਫਿਰ ਕੁਲਵੰਤ ਦੇ ਦੋਵੇਂ ਭਰਾ ਕੁਲਵੰਤ ਨੂੰ ਲੈਣ ਦੇ ਕੁਲਵੰਤ ਆਪਣੇ ਦੋਵਾਂ ਭਰਾਵਾਂ ਨੂੰ ਦੇਖ ਕੇ ਬਹੁਤ ਖੁਸ਼ ਹੋਈ, ਕਿਉਂਕਿ ਉਸਨੇ ਆਪਣੇ ਭਰਾਵਾਂ ਨੂੰ ਬਹੁਤ ਸਮੇਂ ਬਾਅਦ ਦੇਖਿਆ ਸੀ। ਕੁਲਵੰਤ ਆਪਣੇ ਪਤੀ ਨਾਲ ਆਪਣੇ ਭਰਾਵਾਂ ਨਾਲ ਕਾਰ ਵਿੱਚ ਬੈਠ ਗਈ ਤੇ ਕਾਰ ਵਿੱਚ ਬੈਠ ਕੇ ਆਪਣੇ ਘਰ ਵੱਲ ਦੇਖਿਆ ਸੀ ਦੇਖ ਰਹੀ ਸੀ ਤੇ ਰੋ ਰਹੀ ਸੀ, ਸੋਚ ਰਹੀ ਸੀ, ਜਿਸ ਦਿਨ ਤੋਂ ਇਸ ਘਰ ਵਿੱਚ ਮੈਂ ਵਿਆਹ ਕੇ ਆਈ ਸੀ, ਕਦੇ ਵੀ ਉਹ ਇਸ ਤਰ੍ਹਾਂ ਸਮਾਨ ਲੈ ਕੇ ਆਪਣੇ ਪਤੀ ਨਾਲ ਪੇਕੇ ਘਰ ਨਹੀਂ ਗਈ ਸੀ। ਕੁਲਵੰਤ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੀ ਹੋਈ ਕਦੇ ਵੀ ਉਸ ਨੂੰ ਜ਼ਰੂਰਤ ਨਹੀਂ ਪਈ ਸੀ ਆਪਣੇ ਪੇਕੇ ਘਰ ਜਾਣ ਦੀ। ਕੁਲਵੰਤ ਆਪਣੇ ਪੇਕੇ ਘਰ ਜਾਂਦੀ ਤਾਂ ਇੱਕ ਦਿਨ ਵਿੱਚ ਵਾਪਸ ਆ ਜਾਂਦੀ। ਕੁਲਵੰਤ ਦੇ ਸੱਸ ਸਹੁਰਾ ਉਸਦੀ ਸੇਵਾ ਉਸਦੀ ਸੇਵਾ ਨੂੰ ਦੇਖ ਕੇ ਹਮੇਸ਼ਾ ਕਹਿੰਦੇ ਸੀ, ਸਾਡੀ ਬਹੁਤ ਸੇਵਾ ਕਰਦੀ ਹੈ ਤੇਰੀ ਨੂੰਹ, ਤੇਰੀ ਵੀ ਬਹੁਤ ਸੇਵਾ ਕਰੇ ਕਰਿਆ ਕਰੂਗੀ ਤੇ ਉਹ ਕੁਲਵੰਤ ਨੂੰ ਕਹਿੰਦੇ ਨੇ, ਵੱਡਿਆਂ ਦੀ ਸੇਵਾ ਕੀਤੀ ਕਦੇ ਵੀ ਵਿਅਰਥ ਨਹੀਂ ਜਾਂਦੀ। ਪੁਰਾਣੇ ਦਿਨ ਸੋਚ ਕੇ ਕੁਲਵੰਤ ਰੋ ਰਹੀ ਸੀ। ਫਿਰ ਕੁਲਵੰਤ ਸੋਚਦੀ ਹੈ, ਪਿਛਲੇ ਜਨਮ ਵਿੱਚ ਮੈਂ ਕੋਈ ਮਾੜੇ ਕਰਮ ਕੀਤੇ ਹੋਣਗੇ ਕਿਹੜਾ ਕਿ ਮੈਨੂੰ ਇਹੋ ਜਿਹਾ ਬੇਟਾ ਤੇ ਨੂੰਹ ਮਿਲੇ ਨੇ। ਫਿਰ ਕੁਲਵੰਤ ਜਦੋਂ ਘਰੋਂ ਜਾਣ ਲੱਗਦੀ ਤਾਂ ਉਸ ਨੇ ਗੁਆਂਢੀਆਂ ਨੂੰ ਦੱਸ ਦੇਵੀਂ ਦੱਸ ਦੇਵੇ ਕਿ ਉਹ ਆਪਣੇ ਭਰਾ ਨਾਲ ਦਿੱਲੀ ਚਲੀ ਚਲੀ ਗਈ ਹੈ ਤੇ ਉਹ ਉਸਦੇ ਬੇਟੇ ਨੂੰ ਦੱਸ ਦੇਣਾ। ਫਿਰ ਕੁਲਵੰਤ ਆਪਣੇ ਭਰਾਵਾਂ ਨਾਲ ਦਿੱਲੀ ਆ ਗਈ। ਕੁਲਵੰਤ ਦੇ ਭਰਾ ਤਾਂ ਬਹੁਤ ਬਹੁਤ ਵੱਡਾ ਘਰ ਸੀ ਤੇ ਉਸ ਉਹ ਸਾਰੇ ਇੱਕੋ ਹੀ ਘਰ ਵਿੱਚ ਰਹਿੰਦੇ ਸੀ। ਕੁਲਵੰਤ ਦੀਆਂ ਭਾਬੀਆਂ ਉਸ ਨੂੰ ਵੇਖ ਕੇ ਬਹੁਤ ਖੁਸ਼ ਹੋ ਗਈਆਂ ਤੇ ਉਸ ਦੇ ਭਰਾਵਾਂ ਦੀਆਂ ਨੂੰਹਾਂ ਵੀ ਉਸ ਦੀ ਆਓ ਭਗਤ ਵਿੱਚ ਲੱਗ ਗਈਆਂ। ਫਿਰ ਕੁਲਵੰਤ ਦੀਆਂ ਭਾਬੀਆਂ ਕਹਿੰਦੀਆਂ ਨੇ, ਦੀਦੀ, ਤੁਸੀਂ ਬਹੁਤ ਚਿਰ ਬਾਅਦ ਇੱਥੇ ਆਏ ਹੋ, ਤੁਹਾਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਹੈ। ਕੁਲਵੰਤ ਬਹੁਤ ਪਰੇਸ਼ਾਨ ਵਿੱਚ ਸੀ। ਫਿਰ ਕੁਲਵੰਤ ਦੇ ਭਰਾ ਉਸ ਨੂੰ ਪੁੱਛ ਕੇ ਹੀ ਪੁੱਛ ਕੇ ਹੀ ਕਹਿਣਾ ਕਰਨਾ ਹੈ, ਦੀਦੀ, ਤੁਸੀਂ ਪਰੇਸ਼ਾਨ ਕਿਉਂ ਹੋ? ਤੁਸੀਂ ਟੈਨਸ਼ਨ ਨਾ ਲਓ, ਅਸੀਂ ਤੁਹਾਡੇ ਨਾਲ ਹਾਂ। ਫਿਰ ਕੁਲਵੰਤ ਕਹਿੰਦੀ ਹੈ, ਕੋਈ ਗੱਲ ਨਹੀਂ ਵੀਰ ਜੀ। ਫਿਰ ਸਾਰੇ ਪਰਿਵਾਰ ਨੇ ਮਿਲ ਕੇ ਖਾਣਾ ਖਾਧਾ ਤੇ ਕੁਲਵੰਤ ਤੇ ਉਸਦੇ ਪਤੀ ਨੇ ਬਹੁਤ ਸਮੇਂ ਬਾਅਦ ਚੰਗਾ ਭੋਜਨ ਖਾਧਾ ਸੀ ਤੇ ਬੜੇ ਸਕੂਨ ਨਾਲ ਖਾਧਾ ਸੀ। ਕੁਲਵੰਤ ਤੇ ਉਸਦਾ ਭਰਾ ਸਾਰੇ ਬਚਪਨ ਵਿੱਚ ਇਹਨਾਂ ਇਹਨਾਂ ਯਾਦਾਂ ਨੂੰ ਯਾਦ ਕਰਕੇ ਬਹੁਤ ਖੁਸ਼ ਹੋ ਰਹੇ ਸੀ। ਸਾਰੇ ਪਰਿਵਾਰ ਨਾਲ ਮਿਲ ਕੇ ਕੁਲਵੰਤ ਉਸ ਦਿਨ ਪਹਿਲੀ ਵਾਰ ਹੱਸੀ ਸੀ। ਫਿਰ ਪੰਜਾਂ ਦਿਨਾਂ ਬਾਅਦ ਕੁਲਵੰਤ ਦਾ ਬੇਟਾ ਤੇ ਨੂੰਹ ਘਰ ਵਾਪਸ ਆ ਗਏ ਸੀ। ਫਿਰ ਉਹ ਦੇਖਦੇ ਆ ਘਰ ਵਿੱਚ ਕੋਈ ਨਹੀਂ ਸੀ ਤੇ ਉਹ ਇਹ ਸੋਚਦੀ ਸੀ ਮੰਮੀ ਤੇ ਪਾਪਾ ਕਿਤੇ ਚਲੇ ਗਏ ਨੇ ਤੇ ਉਹ ਹੈਰਾਨ ਰਹਿ ਜਾਂਦੇ ਨੇ। ਇਹ ਹਰਚਰਨ ਫਿਰ ਹਰਚਰਨ ਦੀ ਪਤਨੀ ਹਰਚਰਨ ਨੂੰ ਕਹਿੰਦੀ ਹੈ, ਮੰਮੀ ਪਾਪਾ ਨੂੰ ਵੀਲ ਚੇਅਰ 'ਤੇ ਬਿਠਾ ਕੇ ਬਾਹਰ ਘੁਮਾਉਣ ਲੈ ਗਏ ਹੋਣੇ ਆ, ਥੋੜ੍ਹੇ ਚਿਰ 'ਚ ਵਾਪਸ ਆ ਜਾਣਗੇ। ਫਿਰ ਕਾਫੀ ਚਿਰ ਬਾਅਦ ਚਿਰ ਤੱਕ ਕੋਈ ਨਾ ਆਇਆ ਤੇ ਹਰਚਰਨ ਸੋਚ ਰਿਹਾ ਸੋਚ ਵਿੱਚ ਪੈ ਗਿਆ। ਫਿਰ ਹਰਚਰਨ ਸੋਚਦਾ ਹੈ, ਕਿਤੇ ਪਿਤਾ ਦੀ ਸਿਹਤ ਕਿਤੇ ਜ਼ਿਆਦਾ ਖਰਾਬ ਤਾਂ ਨਹੀਂ ਹੋ ਗਈ। ਫਿਰ ਚਰਨ ਹਰਚਰਨ ਪੜੋਸੀਆਂ ਨੂੰ ਪੁੱਛ ਕੇ ਆਉਂਦਾ ਹੈ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਭਰਾ ਉਹਨਾਂ ਨੂੰ ਲੈਣ ਆਏ ਸੀ ਤੇ ਉਹ ਕਾਰ ਵਿੱਚ ਬੈਠ ਕੇ ਚਲੇ ਗਏ। ਫਿਰ ਹਰਚਰਨ ਨੇ ਆ ਕੇ ਆਪਣੀ ਪਤਨੀ ਨੂੰ ਦੱਸਿਆ ਤੇ ਉਸਦੀ ਪਤਨੀ ਕਹਿੰਦੀ, ਚਲੋ ਥੋੜ੍ਹੇ ਦਿਨਾਂ ਦਿਨਾਂ ਹੀ ਉਹਨਾਂ ਨੂੰ ਦਿਨਾਂ ਤੋਂ ਹੀ ਉਹਨਾਂ ਨੂੰ ਛੁਟਕਾਰਾ ਮਿਲਿਆ। ਫਿਰ ਕੁਲਵੰਤ ਨੂੰ ਆਪਣੇ ਭਰਾਵਾਂ ਕੋਲ ਪੰਦਰਾਂ ਦਿਨ ਹੋ ਗਏ ਸੀ। ਕੁਲਵੰਤ ਆਪਣੇ ਭਰਾ ਕੋਲ ਖੁਸ਼ ਤਾਂ ਸੀ, ਪਰ ਉਹ ਅੰਦਰੋਂ ਹੀ ਅੰਦਰੋਂ ਘੁੱਟ ਰਹੀ ਸੀ। ਉਸਨੇ ਆਪਣੇ ਘਰ ਦੀ ਬਹੁਤ ਯਾਦ ਆ ਰਹੀ ਸੀ। ਫਿਰ ਕੁਲਵੰਤ ਸੋਚਦੀ ਸੀ, ਮੈਂ ਆਪਣੇ ਭਰਾਵਾਂ ਦੇ ਘਰ ਉਹਨਾਂ 'ਤੇ ਕਿੰਨਾ ਚਿਰ ਬੋਝ ਬਣ ਕੇ ਬੈਠੂੰਗੀ। ਕੁਲਵੰਤ ਦਾ ਭਰਾ ਆਉਂਦਾ ਹੈ ਤੇ ਉਸ ਨੂੰ ਪੁੱਛਦਾ ਹੈ, ਤੂੰ ਖੁਸ਼ ਤਾਂ ਲੱਗ ਰਹੀ ਹੈ, ਪਰ ਤੂੰ ਅੰਦਰੋਂ ਖੁਸ਼ ਨਹੀਂ ਹੈ, ਤੈਨੂੰ ਕੋਈ ਗੱਲ ਸਤਾ ਰਹੀ ਹੈ। ਤੂੰ ਆਪਣੇ ਭਰਾ ਨੂੰ ਦੱਸ ਕੀ ਗੱਲ ਹੈ। ਫਿਰ ਕੁਲਵੰਤ ਆਪਣੇ ਭਰਾ ਦੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ। ਫਿਰ ਕੁਲਵੰਤ ਦੇ ਭਰਾ ਨੇ ਕਿਹਾ, ਅਸੀਂ ਤੇਰੇ ਨਾਲ ਹਾਂ, ਤੂੰ ਫਿਕਰ ਨਾ ਕਰ, ਜਿੰਨਾ ਚਿਰ ਅਸੀਂ ਜਿਉਂਦੇ ਬੈਠੇ ਹਾਂ ਤੇਰਾ ਹਮੇਸ਼ਾ ਖਿਆਲ ਰੱਖਾਂਗੇ। ਫਿਰ ਕੁਲਵੰਤ ਦੇ ਪਤੀ ਦੀ ਮੌਤ ਹੋ ਜਾਂਦੀ ਹੈ ਤੇ ਉਹ ਰੋਣ ਲੱਗ ਜਾਂਦੀ ਹੈ ਤੇ ਉਦਾਸ ਹੋ ਜਾਂਦੀ ਹੈ ਤੇ ਕੁਲਵੰਤ ਦੇ ਭਰਾ ਕਹਿੰਦੇ ਨੇ, ਤੂੰ ਫਿਕਰ ਨਾ ਕਰ, ਅਸੀਂ ਤੇਰੇ ਨਾਲ ਹਾਂ। ਫਿਰ ਕੁਲਵੰਤ ਥੋੜ੍ਹੇ ਦਿਨ ਬਾਅਦ ਆਪਣੇ ਭਰਾਵਾਂ ਨੂੰ ਆਪਣੇ ਘਰ ਦੇ ਕਾਗਜ਼ ਦੇ ਦਿੰਦੀ ਹੈ ਤੇ ਉਹ ਉਸ ਦੇ ਭਰਾ ਨੇ ਇੱਕ ਵਕੀਲ ਨੂੰ ਉਹ ਕਾਗਜ਼ ਦਿਖਾਏ। ਫਿਰ ਥੋੜ੍ਹੇ ਦਿਨਾਂ ਬਾਅਦ ਗੁੱਸੇ ਵਿੱਚ ਕੁਲਵੰਤ ਦਾ ਬੇਟਾ ਅਤੇ ਨੂੰਹ ਆਪਣੇ ਮਾਮਾ ਜੀ ਦੇ ਘਰ ਆ ਜਾਂਦੇ ਨੇ ਤੇ ਆਪਣੀ ਮਾਂ ਨੂੰ ਕਹਿੰਦੇ ਨੇ, ਕਈ ਆਪਣੇ ਬੇਟੇ 'ਤੇ ਕੇਸ ਕਰਦਾ ਹੈ ਕੋਈ ਆਪਣੇ ਬੇਟੇ 'ਤੇ ਕੇਸ ਕਰਦਾ ਹੈ। ਫਿਰ ਹਰਚਰਨ ਆਪਣੀ ਮਾਂ ਨੂੰ ਕਹਿੰਦਾ, ਤੁਸੀਂ ਸਾਨੂੰ ਨੋਟਿਸ ਸਾਨੂੰ ਨੋਟਿਸ ਆਇਆ ਹੈ ਤੇ ਘਰ ਖਾਲੀ ਕਰਨ ਵਾਸਤੇ ਕਿਹਾ ਹੈ। ਫਿਰ ਅਸੀਂ ਕੁਲਵੰਤ ਦੀ ਨੂੰਹ ਕੁਲਵੰਤ ਨੂੰ ਕਹਿੰਦੀ ਹੈ, ਮਾਂ ਪਿਓ ਆਪਣੇ ਬੱਚਿਆਂ ਲਈ ਕੀ ਕੁਝ ਨਹੀਂ ਕਰਦੇ। ਮਾਂ ਪਿਓ ਦਾ ਫਰਜ਼ ਹੁੰਦਾ ਹੈ ਆਪਣੇ ਬੱਚਿਆਂ ਲਈ ਕਰਨਾ। ਜੇਕਰ ਮਾਂ ਪਿਓ ਬੱਚਿਆਂ 'ਤੇ ਖਰਚਾ ਕਰਦਾ ਹੈ ਤਾਂ ਇਹ ਨਹੀਂ ਹੁੰਦਾ ਕਿ ਵੱਡੇ ਹੋ ਕੇ ਬੱਚਿਆਂ ਤੋਂ ਪੈਸੇ ਵਾਪਸ ਲਿਆ ਜਾਵੇ।
ਲਏ ਜਾਣ। ਫਿਰ ਕੁਲਵੰਤ ਦਾ ਬੇਟਾ ਹਰਚਰਨ ਆਪਣੀ ਮਾਂ ਨੂੰ ਕਹਿੰਦਾ ਹੈ, ਤੁਸੀਂ ਇਹ ਕਰਕੇ ਸਾਡੇ ਨਾਲ ਚੰਗਾ ਨਹੀਂ ਕੀਤਾ। ਸਾਰੇ ਲੋਕ ਤੁਹਾਨੂੰ ਕੀ ਕਹਿਣਗੇ ਕਿ ਮਾਂ ਨੇ ਆਪਣੇ ਬੱਚਿਆਂ ਨਾਲ ਚੰਗਾ ਨਹੀਂ ਕੀਤਾ, ਉਹਨਾਂ ਨੂੰ ਘਰੋਂ ਕੱਢ ਦਿੱਤਾ। ਕੁਲਵੰਤ ਆਪਣੀ ਨੂੰਹ ਤੇ ਬੇਟੇ ਦੀਆਂ ਗੱਲਾਂ ਸੁਣ ਰਹੀ ਸੀ ਚੁੱਪਚਾਪ। ਫਿਰ ਥੋੜ੍ਹੇ ਚਿਰ ਬਾਅਦ ਉਹ ਬੋਲਦੀ ਹੈ ਤੇ ਕਹਿੰਦੀ ਹੈ, ਹਾਂ ਬੇਟਾ, ਇਹ ਗੱਲ ਤਾਂ ਤੂੰ ਸਹੀ ਕਰੀ ਹੈ, ਬਦਨਾਮੀ ਤਾਂ ਜ਼ਰੂਰ ਹੋਵੇਗੀ ਪਰ ਮੇਰੀ ਨਹੀਂ, ਤੁਹਾਡੀ ਹੋਵੇਗੀ। ਕੁਲਵੰਤ ਆਪਣੇ ਬੇਟੇ ਨੂੰ ਕਹਿੰਦੀ ਹੈ, ਮੈਂ ਮਾਂ ਹੋਣ ਤੋਂ ਪਹਿਲਾਂ ਇੱਕ ਪਤਨੀ ਵੀ ਹਾਂ। ਤੂੰ ਆਪਣੇ ਆਪਣੇ ਪਿਤਾ ਦੇ ਸਾਡੇ ਬਾਰੇ ਕੁਝ ਨਹੀਂ ਸੋਚਿਆ ਤੇ ਤੇਰੇ ਨਾਲ ਦੀ ਟੈਨਸ਼ਨ ਤੇਰੇ ਪਿਤਾ ਦੀ ਟੈਨਸ਼ਨ ਵਿੱਚ ਹੀ ਮੌਤ ਹੋ ਗਈ। ਉਹ ਹਮੇਸ਼ਾ ਤੁਹਾਨੂੰ ਹੀ ਯਾਦ ਕਰਦੇ ਸੀ। ਤੂੰ ਕਦੇ ਵੀ ਸਾਨੂੰ ਸੁੱਖ ਨਹੀਂ ਦਿੱਤਾ। ਇਸ ਲਈ ਮੈਂ ਤੁਹਾਡੇ 'ਤੇ ਕੇਸ ਕੀਤਾ ਹੈ। ਫਿਰ ਕੁਲਵੰਤ ਕਹਿੰਦੀ ਹੈ, ਮੈਂ ਵੀ ਆਪਣਾ ਗੁਜ਼ਾਰਾ ਦੇ ਕਰਨਾ ਹੈ। ਫਿਰ ਹਰਚਰਨ ਆਪਣੀ ਮਾਂ ਨੂੰ ਕਹਿੰਦਾ ਹੈ, ਜੇ ਤੁਸੀਂ ਸਾਡੇ 'ਤੇ ਕੇਸ ਕਰ ਸਕਦੇ ਹੋ ਤਾਂ ਅਸੀਂ ਵੀ ਤੁਹਾਡੇ 'ਤੇ ਕੇਸ ਕਰਾਂਗੇ, ਅਸੀਂ ਵੀ ਕੇਸ ਜਿੱਤਾਂਗੇ। ਇਹ ਕਹਿ ਕੇ ਫਿਰ ਹਰਚਰਨ ਤੇ ਉਸਦੀ ਪਤਨੀ ਉੱਥੋਂ ਚਲੇ ਜਾਂਦੇ ਨੇ। ਕੁਲਵੰਤ ਦੇ ਭਰਾ ਦੀ ਸ਼ਹਿਰ ਵਿੱਚ ਬਹੁਤ ਚੱਲਦੀ ਸੀ। ਹਰਚਰਨ ਨੂੰ ਸ਼ਹਿਰ ਵਿੱਚ ਕੋਈ ਵੀ ਵਕੀਲ ਨਾ ਮਿਲਿਆ। ਫਿਰ ਬੜੀ ਮੁਸ਼ਕਲ ਨਾਲ ਹਰਚਰਨ ਨੂੰ ਇੱਕ ਹੀ ਵਕੀਲ ਮਿਲਿਆ। ਫਿਰ ਜੱਜ ਸਾਹਿਬ ਨੇ ਦੋਵਾਂ ਪਾਸਿਆਂ ਤੋਂ ਪੱਖ ਸੁਣਿਆ। ਫਿਰ ਕੁਲਵੰਤ ਤੇ ਵਕੀਲ ਨੇ ਸਾਰੀ ਗੱਲ ਜੱਜ ਸਾਹਿਬ ਨੂੰ ਦੱਸੀ ਤੇ ਕਿਹਾ, ਮਾਤਾ ਪਿਤਾ ਹਮੇਸ਼ਾ ਬੱਚਿਆਂ ਨੂੰ ਪਾਲ ਪੋਸ ਕੇ ਵੱਡਾ ਕਰਦੇ ਨੇ ਤੇ ਲੋੜ ਪੈਣ 'ਤੇ ਬੱਚੇ ਕਦੇ ਵੀ ਮਾਂ ਪਿਓ ਦੀ ਸੇਵਾ ਨਹੀਂ ਕਰਦੇ ਤੇ ਮਾਂ ਪਿਓ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਆਪਣੇ ਪੈਰਾਂ 'ਤੇ ਖੜ੍ਹਾ ਕਰਦੇ ਨੇ ਤਾਂ ਜੋ ਉਹ ਆਪਣਾ ਗੁਜ਼ਾਰਾ ਵਧੀਆ ਕਰ ਸਕਣ, ਕਈ ਕੋਈ ਵੀ ਕਿਸੇ ਤਰ੍ਹਾਂ ਦੀ ਕਮੀ ਨਾ ਹੋਵੇ। ਮਾਂ ਪਿਓ ਹਮੇਸ਼ਾ ਬੱਚਿਆਂ ਲਈ ਚੰਗਾ ਹੀ ਸੋਚਦੇ ਸੋਚਦੇ ਹੈ, ਪਰ ਬੱਚੇ ਮਾਂ ਪਿਓ ਬਾਰੇ ਨਹੀਂ ਸੋਚਦੇ। ਫਿਰ ਵਕੀਲ ਕਹਿੰਦਾ ਹੈ, ਕੁਲਵੰਤ ਦੇ ਬੇਟੇ ਤੇ ਨੂੰਹ ਨੇ ਇਸ ਦੇ ਬਹੁਤ ਸਾਰੇ ਅੱਤਿਆਚਾਰ ਕੀਤੇ ਨੇ। ਇਹ ਸੁਣ ਕੇ ਜੱਜ ਸਾਹਿਬ ਫੈਸਲਾ ਸੁਣਾਉਂਦੇ ਨੇ। ਫਿਰ ਜੱਜ ਸਾਹਿਬ ਕੁਲਵੰਤ ਤੇ ਦੇ ਬੇਟੇ ਨੂੰ ਕਹਿੰਦੇ ਨੇ, ਮਾਂ ਪਿਓ ਹਮੇਸ਼ਾ ਆਪਣੇ ਪੇਟ ਕੱਟ ਕੇ ਬੱਚਿਆਂ ਲਈ ਕੀ ਕੁਝ ਨਹੀਂ ਕਰਦੇ, ਤੁਹਾਡੀ ਜ਼ਿੰਦਗੀ ਨੂੰ ਵਧੀਆ ਬਣਾਉਂਦੇ ਨੇ ਤਾਂ ਜੋ ਆਪਣੇ ਆਪਣੇ ਮਾਂ ਪਿਓ ਜ਼ਿੰਦਗੀ ਨਰਕ ਬਣਾ ਲੈਂਦੇ ਨੇ ਸਗੋਂ। ਫਿਰ ਜੱਜ ਸਾਹਿਬ ਕਹਿੰਦੇ ਨੇ, ਅੱਜ ਦੇ ਕੇਸ ਦਾ ਫੈਸਲਾ ਆਉਣ ਵਾਲੀ ਪੀੜ੍ਹੀ ਲਈ ਸਬਕ ਹੋਵੇਗਾ ਸਬਕ ਹੋਵੇਗਾ। ਜਿਹੜੇ ਬੱਚੇ ਆਪਣੇ ਮਾਤਾ ਪਿਤਾ 'ਤੇ ਅੱਤਿਆਚਾਰ ਕਰਨਗੇ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇਗੀ। ਫਿਰ ਜੱਜ ਸਾਹਿਬ ਹਰਚਰਨ ਨੂੰ ਕਹਿੰਦੇ ਹੈ, ਦਸ ਦਿਨਾਂ ਦਸ ਦਿਨਾਂ ਦੇ ਅੰਦਰ ਆਪਣੇ ਮਾਤਾ ਪਿਤਾ ਦਾ ਮਕਾਨ ਖਾਲੀ ਕਰ ਦੇਵੋ ਤੇ ਉਹਨਾਂ ਦੇ ਖਰਚੇ ਲਈ ਹਰ ਮਹੀਨੇ ਤੀਹ ਹਜ਼ਾਰ ਰੁਪਈਆ ਦਿਓ। ਜੇਕਰ ਤੁਸੀਂ ਇਹ ਸਭ ਕੁਝ ਕਰਨ ਤੋਂ ਮਨ੍ਹਾ ਕਰੋਗੇ ਤਾਂ ਤੁਹਾਡੇ 'ਤੇ ਸਖਤ ਤੋਂ ਸਖਤ ਕਾਰਵਾਈ ਹੋਵੇਗੀ। ਫਿਰ ਹਰਚਰਨ ਤੇ ਉਸਦੀ ਪਤਨੀ ਆਪਣੀ ਮਾਂ ਤੋਂ ਮਾਫ਼ੀ ਮੰਗਦੇ ਨੇ ਤੇ ਕਹਿੰਦੇ ਨੇ, ਮਾਂ, ਸਾਡੇ ਤੋਂ ਗਲਤੀ ਹੋ ਗਈ, ਤੁਸੀਂ ਸਾਨੂੰ ਮਾਫ਼ ਕਰ ਦਿਓ, ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਹੋਵੇਗੀ।
ਜੇ ਤੁਸੀਂ ਵੀ ਸਾਡੇ ਨਾਲ ਹੀ ਰਹੋ ਤਾਂ ਅਸੀਂ ਤੁਹਾਡੀ ਸੇਵਾ ਕਰਾਂਗੇ, ਤੁਹਾਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ। ਫਿਰ ਕੁਲਵੰਤ ਨੇ ਆਪਣੇ ਬੇਟੇ ਤੇ ਨੂੰਹ ਨੂੰ ਨਾ ਮਾਫ਼ ਕੀਤਾ ਤੇ ਕੁਲਵੰਤ ਨੇ ਆਪਣੇ ਬੇਟੇ ਤੇ ਨੂੰਹ ਨਾਲ ਜਾਣ ਤੋਂ ਇਨਕਾਰ ਕਰ ਦਿੱਤਾ ਤੇ ਉਸਨੂੰ ਕਿਹਾ, ਜਿਹੜੇ ਮੇਰੇ ਜਿਹੜੀ ਮੇਰੀ ਬਾਕੀ ਦੀ ਜ਼ਿੰਦਗੀ ਬਚੀ ਹੈ, ਮੈਂ ਸਕੂਨ ਨਾਲ ਰਹਿ ਰਹਿਣਾ ਚਾਹੁੰਦੀ ਹਾਂ। ਫਿਰ ਕੁਲਵੰਤ ਆਪਣੇ ਭਰਾ ਨਾਲ ਉਹਨਾਂ ਦੇ ਘਰ ਵਾਪਸ ਚਲੀ ਜਾਂਦੀ ਹੈ। ਫਿਰ ਦਸ ਦਿਨ ਮਗਰੋਂ ਟੈਨਸ਼ਨ ਨਾਲ ਕੁਲਵੰਤ ਦੀ ਮੌਤ ਹੋ ਜਾਂਦੀ ਹੈ। ਕੁਲਵੰਤ ਦੀ ਸਾਰੀ ਉਮਰ ਹੀ ਦੁੱਖਾਂ ਵਿੱਚ ਹੀ ਲੰਘ ਚੁੱਕੀ ਹੈ। ਇਹ ਅੱਜ ਦੀ ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਨਾਲ। ਧੰਨਵਾਦ ਜੀ।